ਬਾਬੂ ਜੀ, ਅਸੀਂ ਤੁਹਾਨੂੰ ਕਿਆ ਸਮਝਾਇਆ ਤਾਂ ਤੁਸੀਂ ਤੂੰ ਸਮਝਿਆ ਨਹੀਂ ਸਾਡੀ ਗੱਲ ਨੂੰ। ਹੈ ਮਹਾਰਾਜ ਜੀ, ਉਸ ਗੱਲ 'ਚ ਆਨੰਦ ਹੀ ਬੇਅੰਤ ਹੈ, ਉਸ ਗੱਲ 'ਚ ਆਨੰਦ ਹੀ ਬੇਅੰਤ ਹੈ। ਕਹਿ ਆਨੰਦ ਤਾਂ ਚੱਲ ਹੈਗਾ, ਠੀਕ ਹੈ, ਪਰ ਬਾਬੂ ਜੀ ਇਹ ਤਾਂ ਦੁਨੀਆਂਦਾਰੀ ਜੋਗਾ ਨਹੀਂ ਰਹਿਣਾ। ਇਹ ਲੜਕੀ ਹੈ, ਬੱਚੇ ਛੋਟੇ ਛੋਟੇ ਹੈ, ਅਤੇ ਧਿਆਨ ਦੇ ਨਾਲ ਰਹਿ, ਠੀਕ ਹੈ, ਰੱਬ ਦੇ ਪ੍ਰੇਮ ਦਾ ਤੈਨੂੰ ਪਤਾ, ਸਾਨੂੰ ਪਤਾ ਹੈ। ਅਤੇ ਬਾਕੀ ਬਾਬੂ ਜੀ ਇਹ ਗੱਲ ਠੀਕ ਨਹੀਂ। ਇੱਦਾਂ ਸਾਡੇ ਦੋਹਾਂ ਦੇ ਸਿਰ 'ਤੇ ਮਾਰਿਆ, ਇੱਦਾਂ ਹੱਥ ਫੇਰ ਦਿੱਤਾ। ਜਿੱਦਾਂ ਹੀ ਹੱਥ ਮਾਰੇ ਨੇ, ਇੱਦਾਂ ਫੇਰਿਆ, ਨਾਲ ਹੀ ਸ਼ਕਤੀ ਖਿੱਚ ਲਈ। ਅਸੀਂ ਇੰਨੇ ਫਿਰ ਉਹ ਫੜ ਫੜ ਆਏ ਨਾ ਵੀ ਜਿੱਦਾਂ ਸਾਡੀ ਸ਼ਕਤੀ ਖਿੱਚ ਲਈ। ਮੁੜ ਕੇ ਫਿਰ ਸਾਡੀ ਉਹ ਗੱਲ ਨਹੀਂ ਫਿਰ ਮਤਲਬ ਬਣੀ, ਜਿੱਦਾਂ ਵੀ ਆਪਾਂ ਦੋ ਦੋ ਤਿੰਨ ਤਿੰਨ ਘੰਟੇ ਸੁੱਧ ਸਮਾਧੀ 'ਚ ਚੱਲ ਜਾਈਏ, ਉੱਠੀਏ ਹੀ ਨਾ। ਹੈਂ, ਮਾਲ ਪਸ਼ੂ ਵੀ ਰੱਖਿਆ ਵਾ ਹੁੰਦਾ ਸੀਗਾ। ਸਾਨੂੰ ਤਾਂ ਲੂਣ ਮਿਰਚ ਤੱਕ ਭੁੱਲ ਗਿਆ ਤਾਂ ਸਬਜ਼ੀ 'ਚ ਹੈਗਾ ਕਿ ਨਹੀਂ ਹੈਗਾ। ਸਤਿਗੁਰਾਂ ਨੇ ਇੰਨੀ ਬੜੀ ਪਾਵਰ ਦੇ ਦਿੱਤੀ ਇੱਕਦਮ। ਅਤੇ ਵਾ ਫਿਰ ਫਿਰ ਅਸੀਂ ਮਹਾਰਾਜ।